ਸਾਡੇ ਦਰਦਾਂ ਵਿੰਨੇ ਬੋਲ, ਸਾਡੇ ਦਰਦਾਂ ਵਿੰਨੇ ਬੋਲ ਵੇ ਰਾਹੀਆ ਸੁਣ ਜਾਵੀਂ, ਤੇਰਾ ਵਕਤ ਬੜਾ ਅਨਮੋਲ ਵੇ ਰਾਹੀਆ ਸੁਣ ਜਾਵੀਂ। ਸਿਰਜਣਹਾਰੇ ਹੱਥ ਹੀ, ਸਿਰਜਣਹਾਰੇ ਹੱਥ ਹੀ ਸਿਰਜ ਰਹੇ ਸੰਸਾਰ, ਬੀਜ ਬਗਾਵਤ ਬਣਨਗੇ ਨਸਤਰ ਤਰਕ ਵਿਚਾਰ। ਹਨੇਰੇ ਤੇ ਅੰਧਕਾਰ ਨਾਲ ਆਓ ਕਰ ਲਈਏ ਹੱਥ ਚਾਰ, ਚੰਗੇ ਸਮਾਜ ਦਾ ਸੁਪਨਾ ਕਰੀਏ ਫੇਰ ਸਾਕਾਰ, ਚੰਗੇ ਸਮਾਜ ਦਾ ਸੁਪਨਾ ਕਰੀਏ ਫੇਰ ਸਾਕਾਰ। ਪੇਸ਼ ਕਰਨ ਲੱਗਿਆ ਮੈਂ ਕੁਝ ਬੋਲੀਆਂ। ਵੇ ਤੂੰ ਮੁਜਰੇ ਨਚਾਈ ਜਾਨਾ, ਕੁਝ ਰੰਗ ਨੇ ਵੱਖ-ਵੱਖ ਬੋਲੀਆਂ ਦੇ। ਵੇ ਤੂੰ ਮੁਜਰੇ ਨਚਾਈ ਜਾਨਾ, ਕਰ ਜਾ ਕਬੱਡੀ ਪਾ ਰਿਆ, ਗੁੰਡਾਗਰਦੀ ਮਚਾਈ ਜਾਨਾ, ਧੀਆਂ ਭੈਣਾਂ ਨੂੰ ਚੁਕਾਈ ਜਾਨਾ। ਕੰਘੇ ਵੰਡੀ ਜਾਨਾ ਗੰਜਿਆਂ 'ਚ, ਕੰਘੇ ਵੰਡੀ ਜਾਨਾ ਗੰਜਿਆਂ 'ਚ, ਮਾਲਵੇ 'ਚ ਕੈਂਸਰ ਪਿਆ, ਤੈਨੂੰ ਮਿਲ ਜੂਗਾ ਮੰਜਿਆਂ 'ਚ, ਤੈਨੂੰ ਮਿਲ ਜੂਗਾ ਮੰਜਿਆਂ 'ਚ, ਤੈਨੂੰ ਮਿਲ ਜੂਗਾ ਮੰਜਿਆਂ। ਸਾਡੇ ਪਿੰਡ ਨੇ ਉਦਾਸੀ 'ਚ, ਸਾਡੇ ਪਿੰਡ ਨੇ ਉਦਾਸੀ 'ਚ, ਡੇਰੀਆਂ ਨੇ ਦੁੱਧ ਢੋ ਲਿਆ, ਸਾਨੂੰ ਡੋਬਤਾ ਗਲਾਸੀ 'ਚ, ਅਸੀਂ ਡੁੱਬ ਗਏ ਗਲਾਸੀ 'ਚ, ਅਸੀਂ ਡੁੱਬ ਗਏ। ਸਾਡੇ ਹੱਕਾਂ ਉੱਤੇ ਸੈਂਸਰ ਹੈ, ਸਾਡੇ ਹੱਕਾਂ ਉੱਤੇ ਸੈਂਸਰ ਹੈ, ਬੰਦਿਆਂ ਨੂੰ ਹੋਣਾ ਸੀ, ਇੱਥੇ ਧਰਤੀ ਨੂੰ ਕੈਂਸਰ ਹੈ, ਇੱਥੇ ਧਰਤੀ ਨੂੰ ਕੈਂਸਰ ਹੈ। ਹਰ ਰੰਗ 'ਚ ਲਟੇਰੇ ਨੇ, ਹਰ ਰੰਗ 'ਚ ਲਟੇਰੇ ਨੇ, ਬਣਨੇ ਸਕੂਲ ਚਾਹੀਦੇ, ਜਿੱਥੇ ਬਾਬਿਆਂ ਦੇ ਡੇਰੇ ਨੇ, ਜਿੱਥੇ ਬਾਬਿਆਂ ਦੇ ਡੇਰੇ ਨੇ। ਸੋ ਪੇਸ਼ ਕਰਨ ਲੱਗਿਆ ਮੈਂ ਕੁਝ ਬੋਲੀਆਂ ਤਰਨਮ ਦੇ ਵਿੱਚ। ਦੁੱਧ ਵੇਚ ਕੇ ਸ਼ਰਾਬਾਂ ਪੀਂਦੇ, ਦੁੱਧ ਵੇਚ ਕੇ, ਦੁੱਧ ਵੇਚ ਕੇ ਸ਼ਰਾਬਾਂ ਪੀਂਦੇ, ਓਏ ਪਿੰਡ ਦੇ ਸ਼ੌਕੀਨ ਗੱਭਰੂ, ਉਹ ਪਿੰਡ ਦੇ ਸ਼ੌਕੀਨ ਗੱਭਰੂ ਹੋ। 70 ਸਾਲ ਦੀ ਆਜ਼ਾਦੀ ਹੋਈ, 70 ਸਾਲ ਦੀ, 70 ਸਾਲ ਦੀ ਆਜ਼ਾਦੀ ਹੋਈ, ਓਏ ਆਟਾ ਦਾਲ ਫਿਰੇ ਵੰਡਦੀ, ਓਏ ਆਟਾ ਦਾਲ ਫਿਰੇ ਵੰਡਦੀ ਹੋ। ਭੇਡ ਵਿਕ ਗਈ 5600 ਤੇ 60 ਦੀ, ਭੇਡ ਵਿਕ ਗਈ, ਭੇਡ ਵਿਕ ਗਈ 5600 ਤੇ 60 ਦੀ, ਉਹ 400 ਨੂੰ ਵੋਟ ਵਿਕ ਗਈ, 400 ਨੂੰ ਵੋਟ ਵਿਕ ਗਈ ਹੋ।
ਅਸੀਂ ਉਂਗਲਾਂ ਤੇ ਸਿੱਖ ਗਏ ਖਡਾਉਣਾ, ਅਸੀਂ ਉਂਗਲਾਂ ਤੇ ਸਿੱਖ ਗਏ ਖਡਾਉਣਾ, ਜਦੋਂ ਦੇ ਬਣੇ ਖੇਡ ਮੰਤਰੀ, ਜਦੋਂ ਦੇ ਬਣੇ ਖੇਡ ਮੰਤਰੀ ਹੋ। ਚੱਟੇ ਰੁੱਖ ਨਾ ਹਰੇ ਸਾਡੇ ਹੋਏ, ਚੱਟੇ ਰੁੱਖ ਨਾ ਹਰੇ ਸਾਡੇ ਹੋਏ, ਓਏ ਅਸੀਂ ਜੰਗਲਾਤ ਮੰਤਰੀ, ਓਏ ਅਸੀਂ ਜੰਗਲਾਤ ਮੰਤਰੀ ਹੋ। ਸਾਨੂੰ ਆਖਦੇ ਨੇ ਰਾਮ ਨਾਮ ਲੁੱਟ ਲੋ, ਸਾਨੂੰ ਆਖਦੇ ਨੇ, ਸਾਨੂੰ ਆਖਦੇ ਨੇ ਰਾਮ ਨਾਮ ਲੁੱਟ ਲੋ, ਤੇ ਆਪ ਬਾਬੇ ਮੌਜਾਂ ਲੁੱਟਦੇ, ਓਏ ਆਪ ਬਾਬੇ ਮੌਜਾਂ ਲੁੱਟਦੇ ਹੋ। ਚਿੱਟਾ ਚੁੱਪ ਚਾਪ ਚੱਲੂਗਾ ਪੰਜਾਬ 'ਚ, ਚਿੱਟਾ ਚੁੱਪ ਚਾਪ, ਚਿੱਟਾ ਚੁੱਪ ਚਾਪ ਚੱਲੂਗਾ ਪੰਜਾਬ 'ਚ, ਤੇ ਮੈਗੀ ਦੀ ਮਜਾਲ ਭਲਾ ਕੀ, ਉਹ ਮੈਗੀ ਦੀ ਮਜਾਲ ਭਲਾ ਕੀ ਹੋ। ਰੋਡਵੇਜ ਦੀ ਲਾਰੀ ਨੂੰ ਖੂੰਜੇ ਲਾ ਕੇ, ਰੋਡਵੇਜ ਦੀ ਲਾਰੀ ਨੂੰ ਖੂੰਜੇ ਲਾ ਕੇ, ਓਏ ਪਾਣੀ ਵਾਲੀ ਬੱਸ ਆ ਗਈ, ਉਹ ਪਾਣੀ ਵਾਲੀ ਬੱਸ ਆ ਗਈ ਹੋ। ਕੱਚੇ ਘੜੇ ਦਾ ਖਿਆਲ ਸੋਹਣੀ ਭੁੱਲ ਗਈ, ਕੱਚੇ ਘੜੇ ਦਾ, ਕੱਚੇ ਘੜੇ ਦਾ ਖਿਆਲ ਸੋਹਣੀ ਭੁੱਲ ਗਈ, ਉਹ ਪਾਣੀ ਵਾਲੀ ਬੱਸ ਉਡੀਕਦੀ, ਉਹ ਪਾਣੀ ਵਾਲੀ ਬੱਸ ਉਡੀਕਦੀ ਹੋ। ਆਓ ਰੱਬ ਦੇ ਘਰਾਂ ਦੀ ਰਾਖੀ ਕਰੀਏ, ਆਓ ਰੱਬ ਦੇ, ਆਓ ਰੱਬ ਦੇ ਘਰਾਂ ਦੀ ਰਾਖੀ ਕਰੀਏ, ਓਏ ਰੱਬ ਰਾਖਾ ਦੁਨੀਆ ਦਾ, ਓ ਰੱਬ ਰਾਖਾ ਦੁਨੀਆ ਦਾ ਹੋ। ਟੱਲ ਹੋ ਗਿਆ ਮੰਦਿਰ ਚੋਂ ਚੋਰੀ, ਟੱਲ ਹੋ ਗਿਆ, ਟੱਲ ਹੋ ਗਿਆ ਮੰਦਿਰ ਚੋਂ ਚੋਰੀ, ਉਹ ਸੰਕਟ ਮੋਚਣ ਦਾ, ਉਹ ਸੰਕਟ ਮੋਚਣ ਦਾ ਹੋ। ਨੇਰੀ ਚੱਲ ਪਈ ਗਲੀ 'ਚ ਜਗਰਾਤਾ, ਨੇਰੀ ਚੱਲ ਪਈ, ਨੇਰੀ ਚੱਲ ਪਈ ਗਲੀ 'ਚ ਜਗਰਾਤਾ, ਓਏ ਤੰਬੂ ਪੁੱਟੇ ਮਹਾਮਾਈ ਦੇ, ਉਹ ਤੰਬੂ ਪੁੱਟੇ ਮਹਾਮਾਈ ਦੇ ਹੋ। ਸਾਥੋਂ ਪੰਜਵੀਂ ਪਾਸ ਨਾ ਹੋਈ, ਸਾਥੋਂ ਪੰਜਵੀਂ, ਉਹ ਸਾਥੋਂ ਪੰਜਵੀਂ ਪਾਸ ਨਾ ਹੋਈ, ਉਹ ਵਿੱਦਿਆ ਵਿਭਾਗ ਮੰਤਰੀ, ਉਹ ਵਿੱਦਿਆ ਵਿਭਾਗ ਮੰਤਰੀ ਹੋ।
ਗਾਉਣ ਵਾਲਿਆਂ ਦੇ ਬਹਾਨੇ ਲੋਕੀ ਆ ਗਏ, ਗਾਉਣ ਵਾਲਿਆਂ ਦੇ ਬਹਾਨੇ ਲੋਕੀ ਆ ਗਏ। ਉਹ ਲੀਡਰ ਭੜਾਸ ਕੱਢ ਗਿਆ, ਉਹ ਲੀਡਰ ਭੜਾਸ ਕੱਢ ਗਿਆ ਹੋ। ਮੂਹਰੇ ਆਉਂਦੀਆਂ ਵੇਖ ਕੇ ਚੋਣਾਂ, ਮੂਹਰੇ ਆਉਂਦੀਆਂ ਵੇਖ ਕੇ ਚੋਣਾਂ, ਓਏ ਸੇਵਾਦਾਰ ਬਣੇ ਲੋਕਾਂ ਦੇ, ਬਈ ਸੇਵਾਦਾਰ ਬਣੇ ਲੋਕਾਂ ਦੇ ਹੋ। ਸਾਡੇ ਲੀਡਰ ਭੋਗਾਂ ਤੇ ਗੇੜੇ ਮਾਰਦੇ, ਸਾਡੇ ਲੀਡਰ ਭੋਗਾਂ ਤੇ ਗੇੜੇ ਮਾਰਦੇ ਓਏ ਵੋਟਾਂ ਨੇੜੇ ਆਉਣ ਵਾਲੀਆਂ, ਉਹ ਵੋਟਾਂ ਨੇੜੇ ਆਉਣ ਵਾਲੀਆਂ ਹੋ। ਆਓ ਮਨਾਂ ਚੋਂ ਹਨੇਰਾ ਦੂਰ ਕਰੀਏ, ਆਓ ਮਨਾਂ ਚੋਂ ਹਨੇਰਾ ਦੂਰ ਕਰੀਏ, ਵੀ ਚੇਤਨਾ ਦੇ ਦੀਵੇ ਬਾਲ ਕੇ, ਉਹ ਚੇਤਨਾ ਦੇ ਦੀਵੇ ਬਾਲ ਕੇ ਹੋ। ਕਿਹੜੇ ਬਾਜਾਂ ਦੀ ਤਾੜ ਨੂੰ ਚੁਣਨਾ, ਕਿਹੜੇ ਬਾਜਾਂ ਦੀ ਤਾੜ ਨੂੰ ਚੁਣਨਾ, ਓਏ ਚਿੜੀਆਂ ਨੂੰ ਹੱਕ ਵੋਟਾਂ ਦਾ, ਉਹ ਚਿੜੀਆਂ ਨੂੰ ਹੱਕ ਵੋਟਾਂ ਦਾ ਹੋ। ਧੰਨਵਾਦ।